ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਪਿੰਡ ਡੋ- ਡਡੋਈ ਦੀ। ਅ, ਵੀਡੀਓ ਵਾਇਰਲ ਹੋਣ ਤੋਂ ਬਾਅਦ ਉੱਥੇ ਦੇ ਮੁੱਦਾ ਜਿਹੜੇ ਪੰਚ ਨੇ, ਉਹ ਪੰਚਾਇਤ ਤੋਂ ਵੱਖ ਹੋ ਗਏ ਨੇ। ਉਹਨਾਂ ਨੇ ਪਿੰਡ ਦੇ ਸਰਪੰਚ ਦੀਆਂ ਹੀ ਪੋਲਾਂ ਖੋਲ੍ਹਤੀਆਂ। ਕੀ ਪੋਲਾਂ ਖੋਲ੍ਹੀਆਂ ਨੇ? ਸਾਡੇ ਨਾਲ ਮੌਜੂਦਾ ਪੰਚ ਨੇ। ਸਰ, ਕੀ ਹਾਲ ਨੇ ਤੁਹਾਡੇ?
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਜੀ।
ਸਰ, ਕਿਸ ਤਰ੍ਹਾਂ ਦੀ ਗੱਲਾਂ ਕਰਨਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ ਕਿ ਸਰਪੰਚ ਦੇ ਖਿਲਾਫ ਕੀ ਕੀ ਕੀਤਾ ਸਰਪੰਚ ਨੇ?
ਸਰਪੰਚ ਨੇ ਜੀ ਸਭ ਤੋਂ ਪਹਿਲਾਂ ਪਿਛਲੇ ਮਹੀਨੇ ਜੀ ਗੁਰੂ ਘਰ 'ਚ ਬੇਅਦਬੀ ਤੇ ਸਰਪੰਚ ਬੋਲੇ ਨਹੀਂ ਜੀ। ਉਹਨਾਂ ਦੇ ਮੂੰਹ ਨੂੰ ਜਿੰਦਰੇ ਲੱਗ ਗਏ, ਤਾਲੇ ਲੱਗ ਗਏ ਜੀ। ਉਹਨਾਂ ਦੇ ਚਾਚਾ ਮਯੋ ਸਰਪੰਚ ਆ ਮਨਜੀਤ ਕੌਰ, ਉਹਨਾਂ ਦਾ ਚਾਚਾ ਸਹੁਰਾ ਸੀ ਧੰਨਾ ਰਾਮ, ਧੰਨਾ ਸਿੰਘ। ਸਰ ਪਹਿਲਾਂ ਧੰਨਾ ਰਾਮ ਸੀ, ਉਸ ਤੋਂ ਧੰਨਾ ਸਿੰਘ ਬਣ ਗਿਆ ਜੀ ਅੰਮ੍ਰਿਤ ਛਕ ਕੇ।
ਦੋ ਵਾਰੀ।
ਉਹਨੇ ਦੋ ਤਿੰਨ ਵਾਰ ਗੁਰੂ ਘਰ ਦੀ ਬੇਅਦਬੀ ਕੀਤੀ, ਲੇਕਿਨ ਦੋ ਤਿੰਨ ਵਾਰ ਹੀ ਇਹਨਾਂ ਨੇ ਕੋਈ ਉੱਤਾ ਨਹੀਂ ਚੱਕਿਆ, ਉੱਤੇ ਬਣਦੀ ਕਾਰਵਾਈ ਨਹੀਂ ਕਰੀ, ਉਹਨੂੰ ਕੋਈ ਬਣਦੀ ਸਜ਼ਾ ਨਹੀਂ ਦਿੱਤੀ ਜੀ। ਇਸ ਕਰਕੇ ਮੈਂ ਇਹਨਾਂ ਤੋਂ ਬਰਖਲਾਫ ਹੋ ਗਿਆ ਜੀ, ਅਲੱਗ ਹੋ ਗਏ ਸੀ।
ਹੁਣ ਬਰਖਲਾਫ ਹੋ ਕੇ ਜਿਵੇਂ ਪਿੰਡ ਦੇ ਹੁਣ ਛੱਪੜ ਦੇ ਕੰਮ ਕੀਤੇ ਗਏ ਨੇ, ਤੁਸੀਂ ਇਹਨਾਂ ਤੋਂ ਖਫਾ ਦੇ ਰਹੇ ਹੋ, ਖਫਾ ਹੋਣ ਦਾ ਕਾਰਨ ਕੀ ਹੈ?
ਜਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਆ ਹੁਣ ਛੱਪੜ ਦੇ ਵਿੱਚ ਟੋਏ ਪੱਟੇ ਨੇ ਜੀ, ਸਭ ਤੋਂ ਜੋ ਨਿੰਦਣਯੋਗ ਗੱਲ ਤਾਂ ਇਹੀ ਹੈ ਜੀ ਕਿ ਮੇਟ ਨੇ ਪੰਜ ਪੰਜ ਸੌ ਰੁਪਏ ਇਕੱਠਾ ਕਰਕੇ ਪਰ ਚਾਲੀ ਚਾਲੀ ਪੰਜਾਹ ਜਨਾਨੀ ਤੋਂ ਉਹਨਾਂ ਨੇ ਲੇਡੀਜ਼ ਤੋਂ ਚਾਲੀ ਪੰਜਾਹ ਲੇਡੀਜ਼ ਤੋਂ ਪੰਜ ਪੰਜ ਸੌ ਰੁਪਏ ਇਕੱਠਾ ਕਰਕੇ ਇੱਥੇ ਜੇਸੀਬੀ ਚਲਾਈ ਜੀ। ਜੇਸੀਬੀ ਚਲਾਉਣੀ ਸੀਗੀ, ਚਲੋ ਅ, ਟੋਬੇ ਦੇ ਵਿੱਚ ਚਲਾਈ, ਉਹ ਵੀ ਬੈਕਬੋਰਡ ਦੀ ਜਗ੍ਹਾ ਚਲਾਈ।
ਇਹ ਇਹਨਾਂ ਕੋਲ ਪ੍ਰਵਾਨਗੀ ਦੇਖੀ ਸੀ ਜੀ? ਪੰਚਾਇਤ ਨੇ ਪ੍ਰਵਾਨਗੀ ਲਿੱਤੀ ਹੈ ਪ੍ਰਸ਼ਾਸਨ ਤੋਂ ਟੋਭਾ ਪਟਾਉਣ ਦੀ?
ਇਹਨਾਂ ਨੇ ਜੋ ਇਹਦੀ ਮਤਲਬ ਪ੍ਰਵਾਨਗੀ ਸੀਗੀ, ਇਹਨਾਂ ਨੇ ਕੋਈ ਮੈਨੂੰ ਪ੍ਰਵਾਨਗੀ ਨਹੀਂ ਦਿਖਾਈ, ਨਾ ਕਿਸ ਅ, ਸਾਡੇ ਮੂਹਰੇ ਲੈ ਕੇ ਆਏ ਪ੍ਰਵਾਨਗੀ, ਨਾ ਇਹਨਾਂ ਕੋਲ ਕੋਈ ਪਰਮਿਸ਼ਨ ਸੀਗੀ। ਉਲਟਾ ਇਹਨਾਂ ਨੇ ਇੱਕ ਇਹ ਮਾਤਾ ਇਹਦੇ ਘਰ ਦੇ ਵਿੱਚ ਨੂੰ ਵੜ ਕੇ, ਇਹਨਾਂ ਨੇ ਇਹਦੇ ਘਰ ਦੇ ਵਿੱਚ ਨੂੰ ਵੜ ਕੇ ਧੱਕੇ ਨਾਲ ਜੇਸੀਬੀ ਵਾੜ ਕੇ ਨਾ ਜੀ ਇਹਦੀ ਕੰਧ ਢਾਹ ਕੇ ਬੈਕਬੋਰਡ ਦੀ ਜਗ੍ਹਾ ਜੇਸੀਬੀ ਚਲਾ ਕੇ ਇਹਨਾਂ ਨੇ ਇਹ ਕੰਮ ਕੀਤੇ ਨੇ ਜੀ, ਬੂਟੇ ਪੱਟੇ।
ਉਹ
ਨਹੀਂ, ਇਸ ਤੋਂ ਇਲਾਵਾ ਤੁਸੀਂ ਦ- ਪ- ਰੁੱਖਾਂ ਦੀ ਗੱਲ ਕਰਦੇ ਹੋ ਵੀ ਬਹੁਤ ਸਾਰੇ ਬੂਟੇ ਪੱਟੇ ਗਏ ਨੇ, ਹਨਾ?
ਹਾਂਜੀ।
ਤੇ ਕਿੰਨੇ ਕੁ ਬੂਟੇ ਲਗਾਏ ਗਏ ਸੀ ਇੱਥੇ?
ਇੱਥੇ ਇਸ ਮਾਤਾ ਦੇ ਘੱਟੋ ਘੱਟ ਦਸ ਬਾਰਾਂ ਬੂਟੇ ਲੱਗੇ ਹੋਏ ਸੀਗੇ ਜੀ, ਜਿਹੜੇ ਬੂਟੇ ਤੁਸੀਂ ਆਹ ਹੁਣ ਵੀ ਦੇਖ ਸਕਦੇ ਹੋ, ਬਿਲਕੁਲ ਬਿਲਕੁਲ ਬੂਟੇ ਇਹ ਮ੍ਰਿਤ ਦੇਹ ਚ ਪਏ ਨੇ ਜੀ।
ਦੋ।
ਆਹ ਬੂਟਾ ਸੁੱਕ ਗਿਆ, ਇਹ ਬੂਟੇ ਸੁੱਕ ਗਏ ਜੀ, ਆਹ ਬੂਟੇ ਸੁੱਕ ਗਏ। ਘੱਟੋ ਘੱਟ ਅੱਜ ਵੀ ਪੰਜ ਸੱਤ ਬੂਟੇ ਸੁੱਕੇ ਪਏ ਆ ਜਿਹੜੇ, ਤੇ ਜਿਨ੍ਹਾਂ ਚੋਂ ਪੰਜ ਸੱਤ ਬੂਟਿਆਂ ਦਾ ਤਾਂ ਨਾਂ ਨਿਸ਼ਾਨ ਹੀ ਨਹੀਂ ਹੈਗਾ ਜੀ ਇੱਥੇ।
ਲੈ ਗਏ ਚੱਕਾ।
ਲੈ ਕੇ ਚੱਕ ਕੇ।
ਨਹੀਂ, ਇਸ ਤੋਂ ਇਲਾਵਾ ਕੋਈ ਪੰਚਾਇਤ ਨੇ ਨਹੀਂ, ਤੁਸੀਂ ਪੰਚਾਇਤ ਵੱਖਰੇ ਹੋਏ ਨੇ, ਕੋਈ ਐਸਾ ਇਸ ਤੋਂ ਇਲਾਵਾ ਕੋਈ ਹੋਰ ਵੀ ਕੋਈ ਵੱਡਾ ਕਾਰਨ ਹੋ ਸਕਦਾ ਕਿ?
ਇਹਦੇ ਵਿੱਚ ਵੱਡਾ ਕਾਰਨ ਇੱਕ ਹੋਰ ਹੈ ਜੀ, ਪੰਚਾਇਤ ਘਰ ਦੀ ਜਗ੍ਹਾ ਜਿਹੜਾ ਪਿਛਲਾ ਸਰਪੰਚ ਸੀਗੇ ਨਾਲ ਉਸ ਆਪਣੇ ਆਪੋਜੀਟ ਬਣਿਆ ਸੀ ਸਰਪੰਚ, ਪਿਛਲਾ ਸਰਪੰਚ, ਪਰ ਉਹਨੇ ਫਿਰ ਵੀ ਸ਼ਾਬਾਸ਼ ਇਹ ਕਹਿਣਾ ਮੈਂ ਉਸ ਸਰਪੰਚ ਦੇ, ਜਿਹੜੀ ਉਸ ਸਰਪੰਚ ਨੇ ਅ, ਪੰਚਾਇਤ ਘਰ ਦੀ ਜਗ੍ਹਾ ਤੇ ਕਬਜ਼ਾ ਹਟਾ ਕੇ ਉਹਨੇ ਪੰਚਾਇਤ ਘਰ ਦੀ ਜਗ੍ਹਾ ਆਜ਼ਾਦ ਕਰਾ ਦਿੱਤੀ ਸੀਗੀ। ਲੇਕਿਨ ਜਿਹੜੀ ਹੁਣ ਮਨਜੀਤ ਕੌਰ ਸਰਪੰਚ ਆਈ, ਇਹਨੇ ਪੰਚਾਇਤ ਘਰ ਦੀ ਜਗ੍ਹਾ ਉੱਤੇ ਕਬਜ਼ਾ ਕਰਾਇਆ ਜੀ। ਇਸ ਕਰਕੇ ਮੈਂ ਪਿੱਛੇ ਹਟ ਗਿਆ ਜੀ। ਅੰਦਰੋਂ ਅਤੀ ਇਹਨਾਂ ਨੇ ਜਾਂ ਨਿਰਮਲ ਤੋਂ ਜਾਂ ਕਬਜ਼ੇਦਾਰ ਤੋਂ। ਇਹਨਾਂ ਨੇ ਅੰਦਰ ਅੰਦਰ ਕਿਤੇ ਪੈਸੇ ਲੈ ਕੇ ਇਸ ਕੇਸ ਨੂੰ ਰਫਾ ਦਫਾ ਕਰਿਆ ਇਹਨਾਂ ਨੇ, ਉਹਦੇ ਕਬਜ਼ਾ ਕਰਵਾ ਦੇ।
ਜਿਹੜੀ ਪਿੰਡ ਛੱਪੜ ਤੋਂ ਮਿੱਟੀ ਪੱਟੀ ਗਈ ਆ, ਇਹ ਕਿ- ਕਿਹੜੇ ਪਾਸੇ ਲਾਈ ਹੈ, ਕਿਹੜੇ ਸਥਾਨ ਤੇ ਕਰੀ ਗਈ ਹੈ?
ਜਿਹੜੀ ਆਪਣੇ ਵਿੱਚੋਂ ਛੱਪੜ ਦੇ ਮਿੱਟੀ ਪੱਟੀ ਹੈ ਜੀ, ਮੈਂ ਤਾਂ ਇੱਥੇ ਦੀਂਦਾ ਨਹੀਂ ਵੀ ਕਿਸੇ ਪਾਸੇ ਇਹਨਾਂ ਨੇ ਕੋਈ ਲਾਈ ਹੋਈ ਮਿੱਟੀ ਜੀ, ਜਾਂ ਥੋੜੀ ਬਸ ਇੱਧਰ ਇਹਨਾਂ ਇੱਧਰ ਲਾ ਦੀ, ਉਹ ਜਾਣੀ ਕਿ ਛੱਪੜ ਦੀ ਮਿੱਟੀ ਨਹੀਂ ਪੱਟੀ ਹੈਗੀ, ਬੈਕਵਰਡ ਦੀ ਮਿੱਟੀ ਪੱਟੀ ਗਈ ਜੀ।
ਇਹ ਕਿੱਥੇ ਗਈ ਹੈ ਮਿੱਟੀ ਉਹ?
ਹੋ ਸਕਦਾ ਮਿ- ਅਹ ਮਿੱਟੀ ਇਹਨਾਂ ਨੇ ਬਾਹਰ ਕੱਢੀ ਹੋਵੇ ਜੀ।
ਨਾਲੇ ਤੁਸੀਂ ਕਹਿੰਦੇ ਵੀ ਮਿੱਟੀ ਦੇ ਪੈਸੇ ਲੈ ਗਏ ਨੇ, ਕਹਿੰਦੇ ਮਾਤਾ ਤੋਂ ਪੈਸੇ ਮੰਗੇ ਗਏ ਨੇ।
हाँ, पैसे मेरी नू को लिए जी।
ਕਿੰਨੇ ਪੈਸੇ ਲਿੱਤੇ ਨੇ?
पाँच सौ रुपया लिया जी।
ਟਰਾਲੀ ਪਿੱਛੇ?
हाँ।
ਟੋਟਲ ਟਰਾਲੀ ਕਿੰਨੀ ਹੋਣੀ ਇੱਥੇ?
ਦੋ ਟਰਾਲੀਆਂ ਘੱਟੋ ਘੱਟ ਇੱਥੋਂ ਪੰਜਾਹ ਟਰਾਲੀਆਂ ਜੀ।
हाँ।
ਪੰਜਾਹ ਟਰਾਲੀਆਂ ਦੇ ਕਰੀਬ ਇਹਨਾਂ ਨੇ ਇੱਧਰ ਮਿੱਟੀ ਇੱਧਰ ਲਾਈ, ਇਹ ਤੋਂ ਮਾਤਾ ਤੋਂ ਪੈਸੇ ਲਏ ਜੀ।
उसकी माँ मारन आई समा मने कहती उरे तो मिट्टी चक लेंगे, मैं कहा कहते वो हो ढा जाएंगे और वो भी कह रहे तेरा नाम लिख देंगे।
ਇੱਕ ਮੇਰੇ ਚਾਚਾ ਜੀ ਨੇ ਇੱਧਰ, ਉਹਨਾਂ ਤੋਂ ਇਹਨਾਂ ਨੇ ਦੋ ਹਜ਼ਾਰ ਰੁਪਏ ਉਹਨਾਂ ਤੋਂ ਲਿਆ, ਦੋ ਹਜ਼ਾਰ ਮੇਰੇ ਬਾਪੂ ਜੀ ਤੋਂ ਲਿਆ ਜੀ, ਖਾਲਸਾ ਜੀ ਜਥੇਦਾਰ ਜੀ ਤੋਂ ਲਿਆ ਜੀ, ਦੋ ਹਜ਼ਾਰ ਰੁਪਏ ਲਿਆ।
ਤੈਨੂੰ ਫੜਾ ਜਾ।
ਉਸ ਮਿੱਟੀ ਉਧਰ ਉਹਨਾਂ ਨੇ ਉਧਰ ਲਾਈ ਜੀ। ਕਹਿੰਦੇ ਸਾਨੂੰ ਪੈਸੇ ਦਿਓ, ਅਸੀਂ ਤੁਹਾਡੇ ਵੱਲ ਥੋੜੀ ਜਗ੍ਹਾ 'ਚ ਮਿੱਟੀ ਹਿੱਟ ਦਾਂਗੇ, ਪਰ ਸਾਨੂੰ ਦੱਸਿਆ ਨਹੀਂ ਵੀ ਇਹਨੇ ਉਸੇ ਜਗ੍ਹਾ 'ਚ ਅਸੀਂ ਬੂਟੇ ਲਾਵਾਂਗੇ ਬਾਅਦ 'ਚ। ਇਹਨਾਂ ਨੇ ਹੁਣ ਅਸੀਂ ਜਿਹਦਾ ਮੁੱਦਾ ਬਣਾ ਲਿਆ ਵੀ ਉਹ ਸਾਡੀ ਜਗ੍ਹਾ ਸੀ ਤਾਂ ਅਸੀਂ ਮਿੱਟੀ ਪਾਈ ਆ।
ਨਹੀਂ, ਤੁਸੀਂ ਇੱਕ ਪਿੰਡ ਦੇ ਮੌਜੂਦਾ ਪੰਚ ਹੋ, ਤੁਹਾਡੇ ਪੰਚਾਇਤ ਦੇ ਵਿੱਚ ਬਹੁਤ ਸਾਰੇ ਸਰ- ਸਰਪੰਚ ਨੇ ਘਪਲੇ ਸ਼ੁਰੂ ਕੀਤੇ ਨੇ, ਮਿੱਟੀ ਪਟਾਈ ਗਈ ਆ, ਗਰੀਬ ਪਰਿਵਾਰ ਤੋਂ ਪੈਸੇ ਲਏ ਗਏ ਨੇ। ਕਦੀ ਕਿਤੇ ਐਮਐਲਏ ਸਾਹਿਬ ਨੂੰ ਮਿਲੇ ਇਸ ਮੁੱਦੇ ਉੱਪਰ?
ਇਸ ਮੁੱਦੇ ਦੇ ਉੱਪਰ ਇਸ ਮੁੱਦੇ ਦੇ ਉੱਪਰ ਐਮਐਲਏ ਸਾਹਿਬ ਨੂੰ ਤਾਂ ਨਹੀਂ ਅਸੀਂ ਮਿਲੇ ਜੀ ਹੱਦ ਤੱਕ, ਕਿਉਂਕਿ ਜਿਹੜੀ ਮੇਟ ਆ ਨਾ ਜੀ, ਮੇਟ ਇਹ ਕਹਿੰਦੇ ਵੀ ਜੋ ਮੈਂ ਮੈਂ ਇੱਕ ਪਠਾਨ ਮਾਜਰਾ ਸਾਹਿਬ ਦੀ ਮੇਟ ਲਾਈ ਹੋਈ ਆ ਤੇ ਨਾ ਮੇਰੇ ਤੇ ਕੋਈ ਕਾਰਵਾਈ ਕਰਾ ਸਕਦਾ। ਤੇ
ਭਾਵੇਂ ਕੋਈ ਵੀ ਪਠਾਨ ਮਾਜਰੇ ਦਾ ਪੰਜਾਬ ਸਰਕਾਰ ਦਾ ਇੱਕ ਇੱਕ ਰੂਲ ਆ, ਭਾਵੇਂ ਐਮਐਲਏ ਹੋਵੇ, ਕੋਈ ਐਮਐਲਏ ਪੀ ਹੋਵੇ, ਕੋਈ ਗਲਤੀ ਕਰਦਾ ਤੇ ਕਾਰਵਾਈ ਹੋਣੀ ਜ਼ਰੂਰੀ ਆ। ਇਹ ਪ੍ਰਸ਼ਾਸਨ ਮੁੱਖ ਮੰਤਰੀ ਦਾ ਬਿਆਨ ਆ ਇਹ।
ਉਹ ਤੇ ਬਣਦੀ ਜੋ ਤੇ ਜੋ ਜੋ ਮੇਟ ਤੇ ਸਰਪੰਚ ਮਨਜੀਤ ਕੌਰ ਸਰਪੰਚ ਜੋ ਤੇ ਬਣਦੀਆਂ ਕਾਰਵਾਈਆਂ ਜੀ ਰਾਮਪਾਲ ਸਿੰਘ ਕੋਲ ਪਈਆਂ ਨੇ ਜੀ। ਰਾਮਪਾਲ ਨੇ ਉਹਦੇ ਬਣਦੀਆਂ ਕਾਰਵਾਈਆਂ ਕੀਤੀਆਂ ਹੋਈਆਂ ਨੇ ਤੇ ਉਹਨਾਂ ਦੇ ਮੁੱਦੇ ਚੱਲ ਰਹੇ ਨੇ ਜੀ।
ਤੁਸੀਂ ਇਹਨਾਂ ਚੀਜ਼ਾਂ ਦੇ ਸਾਰੇ ਕੋਈ ਸਬੂਤ ਤੁਹਾਡੇ ਕੋਲ ਪ੍ਰੂਫ ਹੈ ਸਾਨੂੰ ਦਿਓ, ਅਸੀਂ ਗੱਲਬਾਤ ਕਰਾਂਗੇ, ਪ੍ਰਸ਼ਾਸਨ ਸਾਹਮਣੇ ਲਿਆਵਾਂਗੇ।
ਸਾਡੇ ਕੋਲ ਤੇ ਲਿਖਤੀ ਰੂਪ ਪਏ ਨੇ ਜੀ, ਰਾਜੀਨਾਮੇ ਦੇ ਪਏ ਨੇ ਤੇ ਇਹਨਾਂ ਦਰਖਾਸਤਾਂ ਦੇ ਲਿਖਤੀ ਰੂਪ ਪਏ ਨੇ ਜੀ। ਉਹਦੀਆਂ ਫੋਟੋ ਕਾਪੀਆਂ ਜੀ ਮੈਂ ਅਹ, ਆਪਣੇ ਮੀਡੀਆ ਸਾਹਮਣੇ ਲੈ ਕੇ ਆਉਂਗਾ ਜੀ।
ਹਾਂਜੀ, ਇਹ ਸੀ ਪੰਚ, ਜਲਦ ਸਰਪੰਚ ਦੇ ਖਿਲਾਫ ਆਪਣੇ ਹੋਰ ਜੋ ਪ੍ਰੂਫ ਨੇ ਉਹ ਸਾਹਮਣੇ ਲੈ ਕੇ ਆਣਗੇ। ਧੰਨਵਾਦ।